ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਇਸਰਾਈਲ ਨੇ ਆਪਰੇਸ਼ਨ ਰੈੱਡ ਵਾਇਰ ਚਲਾਇਆ। ਇਹ ਆਪਰੇਸ਼ਨ ਵਿੱਚ ਤਹਿਰਾਨ ਤੇ ਕਈ ਹੋਰ ਇਰਾਨੀਅਨ ਸਾਈਟਾਂ ਉੱਪਰ ਮਿਸਾਈਲ ਅਟੈਕ ਕੀਤਾ ਗਿਆ। ਇਸ ਹਮਲੇ ਵਿੱਚ I R G C, Islamic Revolutionary Guard Corps ਦੇ ਲਗਭਗ ਤੀਹ ਸੀਨੀਅਰ ਮਿਲਟਰੀ ਅਫਸਰ, ਬ੍ਰਿਗੇਡੀਅਰ ਜਨਰਲ ਦੇ ਲੈਵਲ ਦੇ ਅਫਸਰ ਤੇ ਗਿਆਰਾਂ ਸਾਇੰਟਿਸਟ ਦੀ ਮੌਤ ਹੋ ਗਈ। ਇਰਾਨ ਨੇ ਇਸ ਦਾ ਤੁਰੰਤ ਜਵਾਬ ਦਿੱਤਾ। ਇਰਾਨ ਨੇ ਡੇਢ ਸੌ ਤੋਂ ਵੱਧ ਮਿਸਾਈਲਾਂ ਅਤੇ ਸੌ ਤੋਂ ਵੱਧ ਡਰੋਨ ਨਾਲ ਇਸਰਾਈਲ ਤੇ ਹਮਲਾ ਕਰ ਦਿੱਤਾ। ਇਹ ਆਪਰੇਸ਼ਨ ਦਾ ਨਾਂ ਸੀ ਆਪਰੇਸ਼ਨ ਟਰੂ ਪ੍ਰੋਮਿਸ ਥ੍ਰੀ। ਇਸ ਹਮਲੇ ਵਿੱਚ ਅਠਾਈ ਲੋਕ ਮਾਰੇ ਗਏ ਤੇ ਸੌ ਤੋਂ ਵੱਧ ਜ਼ਖਮੀ ਹੋ ਗਏ। ਇਸ ਤੋਂ ਬਾਅਦ ਅਮਰੀਕਾ ਵੀ ਇਸ ਵਿੱਚ ਡਾਇਰੈਕਟ ਸ਼ਾਮਿਲ ਹੋ ਗਿਆ। ਹਾਲਾਂਕਿ ਪਹਿਲਾਂ ਤੋਂ ਇਹ ਅਮਰੀਕਾ ਇਸਰਾਈਲ ਦਾ ਸਟਰੋਂਗਲੀ ਸਪੋਰਟ ਕਰ ਰਿਹਾ ਸੀ, ਪਰ ਹੁਣ ਉਸਨੇ ਇਰਾਨ ਉੱਪਰ ਸਿੱਧਾ ਏਅਰ ਸਟ੍ਰਾਈਕ ਕਰ ਦਿੱਤਾ। ਆਪਰੇਸ਼ਨ ਮਿਡਨਾਈਟ ਹੈਮਰ ਦੇ ਤਹਿਤ ਇਹ ਅਟੈਕ ਬੀ ਟੂ ਬੰਬਰ ਨਾਲ ਹੋਇਆ। ਇਹ ਦੁਨੀਆ ਦਾ ਸਭ ਤੋਂ ਐਡਵਾਂਸ ਤੇ ਡੇਂਜਰਸ ਸਟੀਲਥ ਜੈਟ ਹੈ। ਇਸ ਏਅਰਕ੍ਰਾਫਟ ਸਿਰਫ ਦੋ ਵਾਰ ਹੀ ਪਹਿਲਾਂ ਯੂਜ਼ ਕੀਤਾ ਗਿਆ ਹੈ। ਪਹਿਲੀ ਵਾਰ ਸੱਦਮ ਹੁਸੈਨ ਦੇ ਨਾਲ ਜੰਗ ਕਰਨ ਵੇਲੇ ਅਤੇ ਦੂਜੀ ਵਾਰ ਵਾਸ਼ਿੰਗਟਨ ਡੀਸੀ ਉੱਪਰ ਥ੍ਰੈਟ ਟਾਈਮ, ਜਦੋਂ ਵਾਸ਼ਿੰਗਟਨ ਡੀਸੀ ਉੱਪਰ ਹਮਲਾ ਹੋਣ ਦੀ ਸੰਭਾਵਨਾ ਸੀ। ਇਹ ਜੈਟ ਦੋ ਸੌ ਤੋਂ ਚਾਰ ਸੌ ਫੀਟ ਤੱਕ ਧਰਤੀ ਵਿੱਚ ਟੋਇਆ ਮਾਰ ਦਿੰਦਾ ਹੈ ਅਤੇ ਦੁਸ਼ਮਣ ਦੀ ਕਿਸੇ ਵੀ ਚੀਜ਼ ਨੂੰ ਨਸ਼ਟ ਕਰਨ ਵਿੱਚ ਮਿੰਟ ਸੈਕਿੰਡ ਲਾਉਂਦਾ ਹੈ। ਅਮਰੀਕਾ ਨੇ ਇਸ ਵਾਰ ਇਰਾਨ ਦੀ ਨਿਊਕਲੀਅਰ ਸਾਈਟ ਫੋਰਦੂ, ਨਟਾਜ਼ ਤੇ ਇਸਫਹਾਨ ਤੇ ਏਅਰ ਸਟ੍ਰਾਈਕ ਕੀਤੀ, ਪਰ ਇੱਕ ਅਮਰੀਕਨ ਨਿਊਜ਼ ਏਜੰਸੀ ਦਾ ਨਿਊਯਾਰਕ ਟਾਈਮਸ ਨੇ ਰਿਪੋਰਟ ਕੀਤਾ ਕਿ ਇਸ ਹਮਲੇ ਵਿੱਚ ਇਰਾਨ ਦੇ ਨਿਊਕਲੀਅਰ ਪ੍ਰੋਜੈਕਟ ਨੂੰ ਕੋਈ ਜ਼ਿਆਦਾ ਡੈਮੇਜ ਨਹੀਂ ਪਹੁੰਚਿਆ, ਉਹ ਜਲਦੀ ਹੀ ਆਪਣੇ ਕੁਝ ਮਹੀਨਿਆਂ ਵਿੱਚ ਰਿਕਵਰ ਕਰ ਲਏਗਾ। ਇਰਾਨ ਨੇ ਇਸ ਦਾ ਜਵਾਬ ਦਿੱਤਾ ਜਦੋਂ ਆਪਰੇਸ਼ਨ ਗਲੈਡ ਟਾਈਡਿੰਗ ਆਫ ਵਿਕਟਰੀ ਚਲਾ ਕੇ ਇਰਾਨ ਨੇ ਕੁਵੈਤ ਵਿੱਚ ਬਣੇ ਯੂਐਸ ਮਿਲਟਰੀ ਬੇਸ ਤੇ ਅਟੈਕ ਕਰ ਦਿੱਤਾ। ਇਸ ਵਿੱਚ ਟੋਟਲ ਉੱਨੀ ਮਿਸਾਈਲਾਂ ਸੱਟੀਆਂ ਗਈਆਂ, ਜਿਸ ਵਿੱਚੋਂ ਅਠਾਰਾਂ ਨੂੰ ਅਮਰੀਕਾ ਦੇ ਏਅਰ ਡਿਫੈਂਸ ਸਿਸਟਮ ਨੇ ਹਵਾ ਵਿੱਚ ਹੀ ਇੰਟਰਸੈਪਟ ਕਰ ਦਿੱਤਾ। ਸਿਰਫ ਇੱਕ ਮਿਸਾਈਲ ਬਲਾਸਟ ਹੋਈ, ਪਰ ਉਸ ਨਾਲ ਵੀ ਕੋਈ ਜ਼ਿਆਦਾ ਡੈਮੇਜ ਵੇਖਣ ਨੂੰ ਨਹੀਂ ਮਿਲਿਆ। ਇਸ ਨਾਲ ਇਹ ਕਲੀਅਰ ਹੋ ਗਿਆ ਕਿ ਇਰਾਨ ਡਰਨ ਵਾਲਾ ਨਹੀਂ, ਉਹ ਹਰ ਵਾਰ ਜਵਾਬ ਦੇਵੇਗਾ, ਉਹ ਚਾਹੇ ਕੋਈ ਵੀ ਦੇਸ਼ ਹੋਵੇ, ਕੋਈ ਵੀ ਸੁਪਰ ਪਾਵਰ ਕੰਟਰੀ। ਇਸ ਤੋਂ ਬਾਅਦ ਪ੍ਰੋਕਸੀ ਵਾਰ ਚੱਲ ਪਈ। ਇਸਰਾਈਲ ਨੇ ਇਸ ਤੋਂ ਬਾਅਦ ਸੀਰੀਆ, ਇਰਾਕ, ਲੈਬਨਾਨ ਵਿੱਚ ਪ੍ਰੋਕਸੀ ਮਿਸਾਈਲਸ ਏਅਰ ਸਟ੍ਰਾਈਕ ਕੀਤੀਆਂ। ਪ੍ਰੋਕਸੀ ਆਰਮੀ ਮਤਲਬ ਇਨਡਾਇਰੈਕਟਲੀ ਇਰਾਨ ਦੇ ਕੰਟਰੋਲ ਵਿੱਚ ਲੋਕਲ ਮਿਲਟਰੀ ਗਰੁੱਪਸ।
ਨਾਲ ਹੀ ਇਸਰਾਈਲ ਨੇ ਇਰਾਨ ਦੇ ਸੈਟੇਲਾਈਟ ਸਿਸਟਮ ਤੇ ਸਾਈਬਰ ਅਟੈਕ ਕੀਤਾ, ਜਿਨ੍ਹਾਂ ਨਾਲ ਇਰਾਨ ਨੂੰ ਕਾਫੀ ਟੈਕਨੋਲੋਜੀ ਦਾ ਨੁਕਸਾਨ ਹੋਇਆ। ਫਿਰ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਇਰਾਨ ਨੇ ਇਸਰਾਈਲ ਦੇ ਅਸ਼ਕਲੋਨ ਹਸਪੀਟਲ ਤੇ ਬਾਰਾਂ ਡਰੋਨ ਨਾਲ ਅਟੈਕ ਕਰ ਦਿੱਤਾ। ਇਸ ਵਿੱਚ ਦਸ ਸਿਵਲੀਅਨ ਮਾਰੇ ਗਏ ਅਤੇ ਤੀਹ ਤੋਂ ਵੱਧ ਜ਼ਖਮੀ ਹੋ ਗਏ। ਇਹ ਇੱਕ ਸਿਵਲੀਅਨ ਟਾਰਗੇਟ ਸੀ, ਜਿਸ ਵਿੱਚ ਸਿਵਲੀਅਨ ਨੂੰ ਸਿਰਫ ਟਾਰਗੇਟ ਕੀਤਾ ਗਿਆ। ਇਸ ਤੋਂ ਬਾਅਦ ਅਮਰੀਕਾ ਨੇ ਸੀਜ਼ਫਾਇਰ ਦੀ ਅਪੀਲ ਕੀਤੀ। ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਟਰੁੱਥ ਸੋਸ਼ਲ ਤੇ ਪੋਸਟ ਪਾਈ, ਜਿਸ ਵਿੱਚ ਲਿਖਿਆ ਕਿ ਇਰਾਨ ਤੇ ਇਸਰਾਈਲ ਦੋਨੋਂ ਸੀਜ਼ਫਾਇਰ ਕਰਨ ਲਈ ਰਾਜ਼ੀ ਹੋ ਚੁੱਕੇ ਹਨ। ਇਰਾਨ ਦੇ ਸੁਪਰੀਮ ਲੀਡਰ ਆਇਤੁੱਲਾ ਅਲੀ ਖਮੇਨੀ ਤੇ ਇਸਰਾਈਲ ਦੇ ਪੀਐਮ ਬੈਂਜਾਮਿਨ ਨੇਤਨਯਾਹੂ ਨੇ ਵੀ ਇਸ ਗੱਲ ਦੀ ਕਨਫਰਮੇਸ਼ਨ ਦਿੱਤੀ। ਬਾਰਾਂ ਦਿਨ ਦੇ ਇਸ ਚੱਲੇ ਵਾਰ ਵਿੱਚ ਅਫੀਸ਼ੀਅਲੀ ਸੀਜ਼ਫਾਇਰ ਡਿਕਲੇਅਰ ਕਰ ਦਿੱਤਾ ਗਿਆ। ਇਸ ਯੁੱਧ ਨਾਲ ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਕੌਣ ਜਿੱਤਿਆ? ਇਸ ਵਿੱਚ ਇਰਾਨ ਨੇ ਆਪਣੇ ਤੀਹ ਟੌਪ ਮਿਲਟਰੀ ਅਫਸਰ ਤੇ ਗਿਆਰਾਂ ਨਿਊਕਲੀਅਰ ਸਾਇੰਟਿਸਟ ਨੂੰ ਗਵਾ ਲਿਆ। ਇਸਰਾਈਲ ਦੇ ਬਹੁਤ ਸਾਰੇ ਸਿਵਲੀਅਨ ਮਾਰੇ ਗਏ ਅਤੇ ਫਾਈਨੈਂਸ਼ੀਅਲੀ ਕਾਫੀ ਨੁਕਸਾਨ ਹੋਇਆ। ਅਮਰੀਕਾ ਨੇ ਇਸ ਵਿੱਚ ਐਂਟਰ ਕਰਕੇ ਆਪਣਾ ਰੁਤਬਾ ਹੋਰ ਵਧਾਇਆ। ਉਸਨੇ ਪ੍ਰੂਵ ਕਰ ਦਿੱਤਾ ਕਿ ਉਹ ਦੁਨੀਆ ਵਿੱਚ ਪੀਸ, ਸ਼ਾਂਤੀ ਬਣਾਉਣ ਦੇ ਹਰ ਕਦਮ ਲੈ ਸਕਦਾ ਹੈ। ਪਹਿਲਾਂ ਵੀ ਅਮਰੀਕਾ ਨੇ ਇੰਡੀਆ ਪਾਕਿਸਤਾਨ ਵਿੱਚ ਸੀਜ਼ਫਾਇਰ ਕਰਵਾਇਆ ਅਤੇ ਰਸ਼ੀਆ ਯੂਕਰੇਨ ਵਿੱਚ ਮੀਡੀਏਟਰ ਬਣ ਕੇ ਕੋਸ਼ਿਸ਼ ਕੀਤੀ ਤੇ ਹੁਣ ਇਰਾਨ ਤੇ ਇਸਰਾਈਲ ਵਿੱਚ ਸੈਂਟਰਲ ਰੋਲ ਨਿਭਾਇਆ। ਇਸ ਸਭ ਨਾਲ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਲਈ ਨੋਬਲ ਪੀਸ ਪ੍ਰਾਈਜ਼ ਦੀ ਰਾਹ ਹੋਰ ਸੌਖੀ ਹੋ ਗਈ। ਹੁਣ ਗੱਲ ਕਰਦੇ ਹਾਂ ਕਿ ਇਸ ਦੀ ਹਿਸਟਰੀ ਕੀ ਹੈ। ਦੋਨਾਂ ਦੇਸ਼ਾਂ ਦੀ ਇੱਕ ਹੀ ਪੈਗੰਬਰ ਤੋਂ ਸ਼ੁਰੂ ਹੋਇਆ ਧਰਮ ਆਖਿਰ ਦੋਨਾਂ ਵਿੱਚ ਜੰਗ ਦੀ ਐਡੀ ਵੱਡੀ ਵਜ੍ਹਾ ਕਿਉਂ ਬਣ ਗਿਆ? ਤਾਂ ਇਸ ਦੁਸ਼ਮਣੀ ਦੀ ਸ਼ੁਰੂਆਤ ਦੂਸਰੇ ਵਿਸ਼ਵ ਯੁੱਧ ਯਾਨੀ ਵਰਲਡ ਵਾਰ ਟੂ ਤੋਂ ਬਾਅਦ ਦੁਨੀਆ ਦੇ ਮੈਪ ਵਿੱਚ ਬਹੁਤ ਬਦਲਾਅ ਆਏ। ਉੱਨੀ ਸੌ ਅਠਤਾਲੀ ਵਿੱਚ ਇਸਰਾਈਲ ਦਾ ਉਥਾਨ ਹੋਇਆ, ਪਰ ਜਿਵੇਂ ਹੀ ਇਸਰਾਈਲ ਨੇ ਆਪਣਾ ਵਜੂਦ ਦੱਸਿਆ, ਉਸ ਸਮੇਂ ਦੇ ਕਈ ਅਰਬ ਮੁਲਕ ਇਹਨਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਜਿਸ ਵਿੱਚੋਂ ਇਰਾਨ ਵੀ ਇੱਕ ਸ਼ਾਮਿਲ ਸੀ। ਪਹਿਲਾਂ ਕੁਝ ਸਾਲ ਇਰਾਨ ਇਸਰਾਈਲ ਦੇ ਰਿਸ਼ਤੇ ਕੁਝ ਨਿਊਟਰਲ ਸਨ। ਫਿਰ ਸਾਲ ਉੱਨੀ ਸੌ ਪੰਜਾਹ ਵਿੱਚ ਇਰਾਨ ਨੇ ਇਸਰਾਈਲ ਨੂੰ ਡੀ ਫੈਕਟੋ ਰਿਕੋਗਨਾਈਜ਼ ਵੀ ਕਰ ਲਿਆ। ਇਹਦਾ ਮਤਲਬ ਸਿਰਫ ਸਰਕਾਰ ਵਾਂਗ ਕੰਮ ਕਰ ਸਕਦਾ ਹੈ, ਪਰ ਰਿਸ਼ਤਾ ਸਿਰਫ ਡਿਪਲੋਮੈਟਿਕ ਤੱਕ ਹੀ ਸੀਮਿਤ ਰਹਿ ਗਿਆ। ਫਿਰ ਕੁਝ ਸਮੇਂ ਬਾਅਦ ਸਭ ਕੁਝ ਬਦਲ ਗਿਆ, ਜਦੋਂ ਇਸਲਾਮਿਕ ਰਿਵੋਲਿਊਸ਼ਨ ਉੱਨੀ ਸੌ ਉਨਾਸੀ ਤੋਂ ਬਾਅਦ ਆਇਤੁੱਲਾ ਖਮੇਨੀ ਨੇ ਜਦੋਂ ਪਾਵਰ ਸੰਭਾਲੀ,
ملت در آمده است تا حالا قتل.
ਤਾਂ ਇਰਾਨ ਦਾ ਰੁਖ ਇਸਰਾਈਲ ਦੇ ਖਿਲਾਫ ਹੋ ਗਿਆ। ਇਰਾਨ ਨੇ ਇਸਰਾਈਲ ਨੂੰ ਇੱਕ ਲੀਗਲ ਜ਼ੋਡਿਕ ਜ਼ਮੀਨ ਕਹਿਣਾ ਸ਼ੁਰੂ ਕਰ ਦਿੱਤਾ। ਇਸ ਦਾ ਮਤਲਬ ਇਸਰਾਈਲ ਨੂੰ ਬਣਾਉਣ ਲਈ ਸੰਘਰਸ਼ ਕੀਤਾ ਗਿਆ ਸੀ, ਉਸ ਨੂੰ ਕਿਹਾ ਜਾਂਦਾ ਹੈ, ਤੇ ਕਹਿ ਦਿੱਤਾ ਕਿ ਇਸਰਾਈਲ ਦਾ ਕੋਈ ਵਜੂਦ ਹੀ ਨਹੀਂ ਮੰਨਦੇ। ਉਸ ਤੋਂ ਬਾਅਦ ਇਰਾਨ ਨੇ ਪੈਲਸਤੀਨ ਤੇ ਹਮਾਸ, ਹਿਜ਼ਬੁੱਲਾ ਜਿਵੇਂ ਮਿਲੀਟੈਂਟਸ ਗਰੁੱਪ ਨੂੰ ਸਪੋਰਟ ਕਰਨਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਦਾ ਮੁੱਖ ਉਦੇਸ਼ ਇਸਰਾਈਲ ਨੂੰ ਖਤਮ ਕਰਨਾ ਸੀ।
ਇਸਰਾਈਲ ਨੇ ਵੀ ਇਰਾਨ ਨੂੰ ਮਿਡਲ ਈਸਟ 'ਚ ਸਭ ਤੋਂ ਵੱਡਾ ਖਤਰਾ ਮੰਨਣਾ ਸ਼ੁਰੂ ਕਰ ਦਿੱਤਾ। ਸਾਲ ਦੋ ਹਜ਼ਾਰ ਤੋਂ ਬਾਅਦ ਜਦੋਂ ਇਰਾਨ ਨੇ ਨਿਊਕਲੀਅਰ ਪ੍ਰੋਗਰਾਮ ਵਿੱਚ ਤੇਜ਼ੀ ਲਿਆਈ, ਤਾਂ ਇਸਰਾਈਲ ਨੇ ਦੁਨੀਆ ਨੂੰ ਵਾਰਨ ਕਰ ਦਿੱਤਾ ਕਿ ਇਰਾਨ ਐਟੋਮਿਕ ਬੰਬ ਬਣਾ ਰਿਹਾ ਹੈ। ਇਸ ਨਾਲ ਉਸ ਨੂੰ ਨਹੀਂ, ਪੂਰੀ ਦੁਨੀਆ ਲਈ ਇੱਕ ਖਤਰਾ ਬਣ ਰਿਹਾ ਹੈ। ਇਸਰਾਈਲ ਨੇ ਕਈ ਵਾਰ ਇਰਾਨ ਦੇ ਨਿਊਕਲੀਅਰ ਪ੍ਰੋਜੈਕਟ ਤੇ ਸਾਈਬਰ ਅਟੈਕ ਤੇ ਕਵਰਟ ਆਪਰੇਸ਼ਨ ਕਰਕੇ ਪ੍ਰੋਗਰਾਮ ਨੂੰ ਸਲੋ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਦੀ ਤਰੀਕ ਵਿੱਚ ਇਰਾਨ ਤੇ ਇਸਰਾਈਲ ਦੀ ਦੁਸ਼ਮਣੀ ਸਿਰਫ ਸ਼ਬਦਾਂ ਤੱਕ ਹੀ ਸੀਮਿਤ ਨਹੀਂ, ਇਹ ਇੱਕ ਪ੍ਰੋਕਸੀ ਵਾਰ ਵਿੱਚ ਬਦਲ ਚੁੱਕੀ ਹੈ, ਜਿੱਥੇ ਸੀਰੀਆ, ਲੈਬਨਾਨ, ਯਮਨ, ਇਰਾਕ ਜਿਹੇ ਮੁਲਕਾਂ ਵਿੱਚ ਇਨਡਾਇਰੈਕਟ ਵਾਰ ਚੱਲ ਰਹੀ ਹੈ। ਤੇ ਹੁਣ ਸਾਲ ਦੋ ਹਜ਼ਾਰ ਪੱਚੀ ਵਿੱਚ ਹਾਲਾਤਾਂ ਨੇ ਇਹਨਾਂ ਦੁਸ਼ਮਣੀ ਨੂੰ ਇੱਕ ਓਪਨ ਵਾਰ ਦੀ ਸ਼ਕਲ ਦੇ ਦਿੱਤੀ ਹੈ, ਜਿੱਥੇ ਮਿਸਾਈਲ, ਡਰੋਨ, ਏਅਰ ਸਟ੍ਰਾਈਕ ਵਰਗੇ ਹਥਿਆਰ ਵਰਤੇ ਜਾ ਰਹੇ ਹਨ। ਅੱਜ ਜਿੱਥੇ ਵੀ ਇਸਰਾਈਲ ਦਾ ਨਾਮ ਲਿਆ ਜਾਂਦਾ ਹੈ, ਉੱਥੇ ਅਮਰੀਕਾ ਦਾ ਸਪੋਰਟ ਜ਼ਰੂਰੀ ਮੈਂਸ਼ਨ ਹੁੰਦਾ ਹੈ। ਪਰ ਇਹ ਸਵਾਲ ਹੈ ਕਿ ਅਮਰੀਕਾ ਨੇ ਹਮੇਸ਼ਾ ਇਸਰਾਈਲ ਦਾ ਸਪੋਰਟ ਕਿਉਂ ਕੀਤਾ ਤੇ ਕਦੋਂ ਸ਼ੁਰੂ ਹੋਇਆ? ਗੱਲ ਸ਼ੁਰੂ ਹੁੰਦੀ ਹੈ ਵਰਲਡ ਵਾਰ ਫਸਟ ਦੇ ਸਮੇਂ, ਜਦੋਂ ਬ੍ਰਿਟਿਸ਼ ਇੰਪਾਇਰ ਨੇ ਉੱਨੀ ਸੌ ਬਾਰਾਂ ਵਿੱਚ ਬੈਲਫੋਰ ਡਿਕਲੇਰੇਸ਼ਨ ਜਾਰੀ ਕੀਤਾ, ਜਿੱਥੇ ਕਹਿ ਦਿੱਤਾ ਕਿ ਜੂਇਸ਼ ਪੀਪਲ ਲਈ ਇੱਕ ਹੋਮਲੈਂਡ ਪੈਲਸਤੀਨ ਵਿੱਚ ਬਣਾਈ ਜਾਵੇਗੀ। ਜੂਇਸ਼ ਮਤਲਬ ਇੱਕ ਧਰਮ ਹੈ। ਉਸ ਸਮੇਂ ਅਮਰੀਕਾ ਨੇ ਇਸ ਆਈਡੀਆ ਦਾ ਇਨਡਾਇਰੈਕਟਲੀ ਸਪੋਰਟ ਕੀਤਾ, ਕਿਉਂਕਿ ਅਮਰੀਕਾ 'ਚ ਜੂਇਸ਼ ਲੌਬੀ ਗਰੁੱਪ ਸਟਰੋਂਗ ਹੋ ਚੁੱਕਿਆ ਸੀ, ਜੋ ਕਿ ਯੂਰਪ 'ਚ ਚੱਲ ਰਿਹਾ ਐਂਟੀ ਜੂਜ਼ ਵਾਇਲੈਂਸ ਤੋਂ ਦੁੱਖ ਵਿੱਚ ਸਨ। ਵਰਲਡ ਵਾਰ ਟੂ ਤੋਂ ਬਾਅਦ ਜਦੋਂ ਹੋਲੋਕੋਸਟ 'ਚ ਲੱਖਾਂ ਯਹੂਦੀ, ਮਤਲਬ ਜੂਇਸ਼, ਮਾਰ ਦਿੱਤੇ ਗਏ, ਤਾਂ ਦੁਨੀਆ ਨੇ ਇਸ ਵਿੱਚ ਸਿੰਪਥੀ ਦਿਖਾਈ, ਇਸਰਾਈਲ ਦੇ ਨਾਲ ਚੱਲੇ। ਅਤੇ ਸਾਲ ਉੱਨੀ ਸੌ ਅਠਤਾਲੀ ਵਿੱਚ ਜਦੋਂ ਇਸਰਾਈਲ ਦਾ ਉਥਾਨ ਹੋਇਆ, ਤਾਂ ਅਮਰੀਕਾ ਪਹਿਲਾ ਦੇਸ਼ ਸੀ ਜਿਸ ਨੇ ਇਸਰਾਈਲ ਨੂੰ ਓਫੀਸ਼ੀਅਲੀ ਰਿਕੋਗਨਾਈਜ਼ ਕਰ ਲਿਆ ਤੇ ਦੇਸ਼ ਮੰਨਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਕੋਲਡ ਵਾਰ ਵਿੱਚ ਜਦੋਂ ਮਿਡਲ ਈਸਟ ਤੇ ਕਈ ਮੁਲਕ ਯੂ ਐਸ ਐਸ ਆਰ ਦੇ ਨਾਲ ਚਲੇ ਗਏ, ਤਾਂ ਇਸਰਾਈਲ ਅਮਰੀਕਾ ਦਾ ਸਭ ਤੋਂ ਇੰਪੋਰਟੈਂਟ ਸਾਥੀ ਬਣ ਕੇ ਮਿਡਲ ਈਸਟ ਵਿੱਚ ਰਿਹਾ। ਫਿਰ ਸਾਲ ਉੱਨੀ ਸੌ ਸਤਾਹਠ ਦੀ ਸਿਕਸ ਡੇ ਵਾਰ, ਉੱਨੀ ਸੌ ਤਿਹੱਤਰ ਦੀ ਯੋਮ ਕਿਪਰ ਵਾਰ, ਹਰ ਵਾਰ ਅਮਰੀਕਾ ਨੇ ਇਸਰਾਈਲ ਨੂੰ military aid, weapon, domestic cover ਦਿੱਤਾ। ਸਾਲ ਉੱਨੀ ਸੌ ਅੱਸੀ ਤੋਂ ਨੱਬੇ ਵਿਚਕਾਰ ਇਸਰਾਈਲ ਨੂੰ ਅਮਰੀਕਾ ਲਈ ਇੱਕ ਬੇਸ ਬਣਾ ਲਿਆ। Intelligence sharing, cyber tech, nuclear knowledge ਲਈ ਇਹ ਦੋਨੋਂ ਇਕੱਠੇ ਹੋ ਗਏ। ਅੱਜ ਦੀ ਡੇਟ ਵਿੱਚ ਅਮਰੀਕਾ ਹਰ ਸਾਲ ਤਿੰਨ ਪੁਆਇੰਟ ਅੱਠ ਬਿਲੀਅਨ ਤੋਂ ਵੱਧ ਮਿਲਟਰੀ ਏਡ ਇਸਰਾਈਲ ਨੂੰ ਦਿੰਦਾ ਹੈ ਅਤੇ ਕਾਂਗਰਸ ਵਿੱਚ ਦੋਨਾਂ ਪਾਰਟੀਆਂ ਦਾ ਸਪੋਰਟ, ਉਸ ਵਿੱਚ ਚਾਹੇ ਡੈਮੋਕ੍ਰੈਟਿਕ ਹੋਣ ਜਾਂ ਰਿਪਬਲਿਕਨ, ਇਸਰਾਈਲ ਨੂੰ ਸਿਕਿਉਰਿਟੀ ਸਭ ਤੋਂ ਟੌਪ ਦੇ ਪ੍ਰਾਇਓਰਟੀ ਰੱਖੀ ਜਾਂਦੀ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਜਦੋਂ ਇਰਾਨ ਇਸਰਾਈਲ ਵਾਰ ਚੱਲ ਰਹੀ, ਤਾਂ ਅਮਰੀਕਾ ਨੇ ਇਸਰਾਈਲ ਦਾ ਸਿਰਫ ਸਪੋਰਟ ਹੀ ਨਹੀਂ ਕੀਤਾ, ਡਾਇਰੈਕਟ ਵਾਰ ਵਿੱਚ ਵੀ ਐਂਟਰ ਕਰਕੇ ਮਿਡਨਾਈਟ ਹੈਮਰ ਆਪਰੇਸ਼ਨ ਲਾਂਚ ਕਰ ਦਿੱਤਾ। ਇਰਾਨ ਦੇ ਨਿਊਕਲੀਅਰ ਸਾਈਟ ਤੇ ਹੱਲਾ ਕਰ ਦਿੱਤਾ ਅਤੇ ਕਲੀਅਰ ਸਿਗਨਲ ਦੇ ਦਿੱਤਾ, ਜੋ ਇਸਰਾਈਲ ਦਾ ਦੁਸ਼ਮਣ ਹੈ, ਉਹ ਅਮਰੀਕਾ ਦਾ ਵੀ ਦੁਸ਼ਮਣ ਹੈ। ਇਰਾਨ ਨਾਲ ਕਿਵੇਂ ਸਬੰਧ ਸੀ ਅਮਰੀਕਾ ਦੇ? ਅੱਜ ਜਿੱਥੇ ਵੀ ਇਰਾਨ ਅਮਰੀਕਾ ਦੀ ਦੁਸ਼ਮਣੀ ਬਹੁਤ ਵੱਧ ਚੁੱਕੀ ਹੈ, ਉਹ ਰਿਸ਼ਤੇ ਹਮੇਸ਼ਾ ਹੀ ਐਵੇਂ ਦੇ ਨਹੀਂ ਸਨ। ਗੱਲ ਸ਼ੁਰੂ ਹੁੰਦੀ ਹੈ ਵਰਲਡ ਵਾਰ ਫਸਟ ਤੋਂ ਬਾਅਦ। ਉਸ ਸਮੇਂ ਤੱਕ ਇਰਾਨ ਇੱਕ ਵੀਕ ਮੋਨਾਰਕੀ ਸੀ, ਮਤਲਬ ਤਾਨਾਸ਼ਾਹੀ। ਦੁਨੀਆ ਦੇ ਸੁਪਰ ਪਾਵਰ ਜਿਵੇਂ ਬ੍ਰਿਟੇਨ, ਰਸ਼ੀਆ ਇਰਾਨ ਵਿੱਚ ਇੰਟਰਫੇਅਰ ਕਰਦੇ ਸਨ। ਅਮਰੀਕਾ ਨੇ ਉਸ ਸਮੇਂ ਇਰਾਨ ਵਿੱਚ ਕੋਈ ਵੱਡਾ ਰੋਲ ਨਹੀਂ ਨਿਭਾਇਆ, ਪਰ ਫਿਰ ਉਹ ਦੋਸਤੀ ਵਿੱਚ ਸ਼ੁਰੂ ਹੋ ਗਈ। ਉੱਨੀ ਸੌ ਤਰਵੰਜਾ ਵਿੱਚ ਗੇਮ ਚੇਂਜ ਹੋਇਆ, ਜਦੋਂ ਇਰਾਨ ਦੇ ਪੀਐਮ ਮੁਹੰਮਦ ਮੁਸਾਦ ਨੇ ਬ੍ਰਿਟਿਸ਼ ਆਇਲ ਕੰਪਨੀ ਨੂੰ ਨੈਸ਼ਨਲਾਈਜ਼ ਕਰ ਲਿੱਤਾ। ਉਹ ਚਾਹੁੰਦੇ ਸਨ ਕਿ ਇਰਾਨ ਤੇਲ ਤੇ ਇਰਾਨ ਦਾ ਹੱਕ ਹੋਵੇ, ਪਰ ਇਹ ਗੱਲ ਅਮਰੀਕਾ ਨੂੰ ਪਸੰਦ ਨਹੀਂ ਸੀ, ਕਿਉਂਕਿ ਆਇਲ ਤੇ ਵੈਸਟਰਨ ਕੰਟਰੋਲ ਖਤਮ ਹੋ ਰਿਹਾ ਸੀ। ਸੀ ਆਈ ਏ ਅਤੇ ਐਮ ਆਈ ਸਿਕਸ ਨੇ ਮਿਲ ਕੇ ਇੱਕ ਸੀਕਰੇਟ ਆਪਰੇਸ਼ਨ ਚਲਾਇਆ, ਆਪਰੇਸ਼ਨ ਅਜੈਕਸ, ਜਿਸ ਨਾਲ ਮੁਹੰਮਦ ਮਸਾਦ ਨੂੰ ਹਟਾ ਦਿੱਤਾ ਗਿਆ ਤੇ ਸ਼ਾਹ ਨੂੰ ਇਰਾਨ ਦਾ ਵਾਪਿਸ ਪਾਵਰ ਵਿੱਚ ਲੈ ਆਏ। ਇਸ ਆਪਰੇਸ਼ਨ ਤੋਂ ਬਾਅਦ ਸ਼ਾਹ ਅਮਰੀਕਾ ਦਾ ਪਪਟ ਬਣ ਗਿਆ ਤੇ ਇਰਾਨ ਵਿੱਚ ਵੈਸਟਰਨ ਕਲਚਰ, ਅਮਰੀਕਨ ਵੈਪਨ ਤੇ ਮਾਡਰਨਾਈਜੇਸ਼ਨ ਆਈ, ਪਰ ਨਾਲ ਹੀ ਲੋਕਾਂ ਵਿੱਚ ਇਸ ਵਿੱਚ ਗੁੱਸਾ ਵੱਧਦਾ ਗਿਆ। ਸਾਲ ਉੱਨੀ ਸੌ ਉਨਾਸੀ ਵਿੱਚ ਇਸਲਾਮਿਕ ਰੈਵੋਲੂਸ਼ਨ ਹੋਈ, ਆਇਤੁੱਲਾ ਖਮੇਨੀ ਪਾਵਰ ਵਿੱਚ ਆ ਗਿਆ ਤੇ ਸ਼ਾਹ ਨੂੰ ਭੱਜਣਾ ਪਿਆ। ਇਹ ਸਭ ਕੁਝ ਅਮਰੀਕਾ ਦੀ ਡਾਇਰੈਕਟ ਵਾਰ ਵਾਲੇ ਸ਼ਾਹ ਦੇ ਖਿਲਾਫ ਰਿਐਕਸ਼ਨ ਸੀ। ਉਸੇ ਸਾਲ ਅਮਰੀਕਨ ਐਮਬੈਸੀ ਤਹਿਰਾਨ ਵਿੱਚ ਬਵੰਜਾ ਅਮਰੀਕੀ ਅਫਸਰਾਂ ਨੂੰ ਚਾਰ ਸੌ ਚੁਤਾਲੀ ਦਿਨਾਂ ਵਿੱਚ ਤੱਕ ਹੋਸਟੇਜ ਬਣਾ ਕੇ ਰੱਖਿਆ ਗਿਆ। ਇਹ ਇੰਸੀਡੈਂਟ ਅਮਰੀਕਾ ਅਤੇ ਇਰਾਨ ਦੇ ਵਿੱਚ ਦੁਸ਼ਮਣੀ ਦਾ ਅਫੀਸ਼ੀਅਲੀ ਸਟਾਰਟਿੰਗ ਪੁਆਇੰਟ ਬਣ ਗਿਆ। ਉਸ ਤੋਂ ਬਾਅਦ ਸਾਲ ਉੱਨੀ ਸੌ ਅੱਸੀ ਵਿੱਚ ਇਰਾਨ ਇਰਾਕ ਵਾਰ ਵਿੱਚ ਅਮਰੀਕਾ ਨੇ ਇਰਾਕ ਯਾਨੀ ਸੱਦਮ ਹੁਸੈਨ ਨੂੰ ਸਪੋਰਟ ਕੀਤਾ। ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਵਿੱਚ ਇਰਾਨ ਨੂੰ ਐਕਸਿਸ ਆਫ ਐਵਿਲ ਅਮਰੀਕਾ ਕਹਿ ਦਿੱਤਾ, ਯਾਨੀ ਸ਼ੈਤਾਨ ਦਾ ਘਰ। ਸਾਲ ਦੋ ਹਜ਼ਾਰ ਪੰਦਰਾਂ ਵਿੱਚ nuclear deal J C P O A sign ਹੋਈ, ਪਰ ਟਰੰਪ ਨੇ ਫਿਰ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਇਸ ਨੂੰ ਕੈਂਸਲ ਕਰ ਦਿੱਤਾ। ਫਿਰ ਸਾਲ ਦੋ ਹਜ਼ਾਰ ਵੀਹ ਵਿੱਚ ਅਮਰੀਕਾ ਨੇ ਇਰਾਨ ਦੇ ਸਭ ਤੋਂ ਪਾਵਰਫੁਲ ਜਨਰਲ ਕਸਮ ਸੁਲੇਮਾਨੀ ਨੂੰ ਡਰੋਨ ਸਟ੍ਰਾਈਕ ਨਾਲ ਮਾਰ ਦਿੱਤਾ। ਇਹ ਸਭ ਚੀਜ਼ਾਂ ਇਰਾਨ ਅਮਰੀਕਾ ਦੀ ਦੁਸ਼ਮਣੀ ਦਾ ਹੋਰ ਵੱਡਾ ਕਾਰਨ ਬਣਦੀਆਂ ਗਈਆਂ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਪੱਚੀ ਵਿੱਚ ਜਦੋਂ ਇਰਾਨ ਇਸਰਾਈਲ ਵਾਰ ਸ਼ੁਰੂ ਹੋਇਆ, ਤਾਂ ਅਮਰੀਕਾ ਨੇ ਇਸਰਾਈਲ ਦਾ ਓਪਨਲੀ ਸਪੋਰਟ ਕੀਤਾ ਅਤੇ ਫਿਰ ਉਸ ਵਿੱਚ ਜੰਗ ਵਿੱਚ ਖੁਦ ਆ ਗਿਆ। ਅੱਜ ਕੱਲ੍ਹ ਇਰਾਨ ਅਮਰੀਕਾ ਵਿੱਚ ਦੁਸ਼ਮਣੀ ਵੱਧ ਚੁੱਕੀ ਹੈ। ਸਵਾਲ ਇਹ ਵੀ ਬਣਦਾ ਹੈ ਕਿ ਇਰਾਨ ਇੱਕ ਡਿਵੈਲਪਿੰਗ ਕੰਟਰੀ ਹੈ, ਜਿਸ ਦੇ ਉੱਪਰ ਪਹਿਲਾਂ ਤੋਂ ਕਈ ਇਕਨੋਮਿਕਲੀ ਪਾਬੰਦੀਆਂ, ਪੋਲੀਟੀਕਲ ਆਈਸੋਲੇਸ਼ਨ ਤੇ ਮਿਲਟਰੀ ਪ੍ਰੈਸ਼ਰ ਬਣਾ ਰਹੀਆਂ ਹਨ। ਅਮਰੀਕਾ ਤੇ ਇਸਰਾਈਲ ਜਿਹੇ ਸੁਪਰ ਪਾਵਰ ਨਾਲ ਜੰਗ ਵਿੱਚ ਕਿਵੇਂ ਉਤਰ ਗਿਆ? ਇਸ ਦਾ ਜਵਾਬ ਸਿਰਫ ਹਥਿਆਰ ਵਿੱਚ ਨਹੀਂ, ਸੋਚ ਵਿੱਚ ਹੈ।
ਇਰਾਨ ਸਮਝਦਾ ਹੈ ਕਿ ਜਦੋਂ ਤੱਕ ਅਸੀਂ ਡਟ ਕੇ ਜਵਾਬ ਦਿੰਦੇ ਰਹਾਂਗੇ, ਦੁਨੀਆ ਸਾਨੂੰ ਸੀਰੀਅਸ ਲੈਂਦੀ ਰਹੇਗੀ। ਤੇ ਇਸ ਦਾ ਪਹਿਲਾ ਰੀਜ਼ਨ ਹੈ ਆਈਡੀਓਲੋਜੀ। ਸਾਲ ਉੱਨੀ ਸੌ ਉਨਾਸੀ ਦੀ ਇਸਲਾਮਿਕ ਰੈਵੋਲੂਸ਼ਨ ਤੋਂ ਬਾਅਦ ਇਰਾਨ ਦਾ ਸਿਸਟਮ ਵੈਸਟਰਨ ਕੰਟਰੋਲ ਦੇ ਖਿਲਾਫ ਬਣ ਚੁੱਕਾ। ਆਇਤੁੱਲਾ ਖਮੇਨੀ ਦੇ ਨਾਅਰੇ ਸਨ, "ਨੋ ਈਸਟ, ਨੋ ਵੈਸਟ, ਸਿਰਫ ਇਸਲਾਮ।" ਇਰਾਨ ਆਪਣੇ ਆਪ ਨੂੰ ਮੁਸਲਿਮ ਵਰਲਡ ਦਾ ਲੀਡਰ ਮੰਨਣ ਦਾ ਦਾਅਵਾ ਕਰਦਾ ਹੈ, ਖਾਸ ਕਰਕੇ ਐਂਟੀ ਇਜ਼ਰਾਈਲ ਫਰੰਟ ਦਾ। ਦੂਜਾ ਰੀਜ਼ਨ ਇਹ ਹੈ ਪ੍ਰੋਕਸੀ ਵਾਰ। ਇਰਾਨ ਡਾਇਰੈਕਟ ਵਾਰ ਵਿੱਚ ਚਾਹੇ ਕਮਜ਼ੋਰ ਹੋਵੇ, ਪਰ ਇਨਡਾਇਰੈਕਟ ਵਾਰ ਵਿੱਚ ਬਹੁਤ ਸਟਰੋਂਗ ਹੈ। ਉਹ ਜਿਵੇਂ ਹਿਜ਼ਬੁੱਲਾ ਲੈਬਨਾਨ ਵਿੱਚ, ਹਮਾਸ ਗਾਜ਼ਾ ਵਿੱਚ, ਹੌਥੀ ਯਮਨ ਵਿੱਚ, ਮਿਲੀਟੀਜ਼ ਇਰਾਕ, ਸੀਰੀਆ ਵਿੱਚ। ਇਹ ਸਾਰੇ ਇਰਾਨ ਦੇ ਪ੍ਰੋਕਸੀਸ ਨੇ, ਜੋ ਕਿ ਸਾਰੇ ਟੈਰਰਿਸਟ ਗਰੁੱਪ ਨੇ। ਇਰਾਨ ਇੱਕ ਮੁਲਕ ਨਹੀਂ, ਇੱਕ ਨੈਟਵਰਕ ਬਣ ਚੁੱਕਿਆ ਹੈ। ਤੀਜਾ ਰੀਜ਼ਨ ਇਹ ਹੈ ਮਿਸਾਈਲ ਪਾਵਰ। ਇਰਾਨ ਕੋਲ ballistic missile, drone technology, cyber warfare ਜਿਹੇ ਪਾਵਰਫੁਲ ਟੂਲ ਨੇ। ਇਹ ਚੀਜ਼ਾਂ ਐਕਸਪੈਂਸਿਵ ਨਹੀਂ, ਪਰ ਡੇਂਜਰਸ ਜ਼ਰੂਰ ਨੇ। ਇਰਾਨ ਕਹਿੰਦਾ ਹੈ, ਤੁਸੀਂ ਸਾਡੀ ਇਕਨੋਮੀ ਠੱਪ ਕਰ ਸਕਦੇ ਹੋ, ਪਰ ਸਾਡੀ ਸੋਚ ਨਹੀਂ। ਚੌਥਾ ਰੀਜ਼ਨ ਇਹ ਹੈ ਕਿ ਇੰਟਰਨਲ ਜਜ਼ਬਾ। ਇਰਾਨ ਦੇ ਲੋਕ ਬਹੁਤ ਨੈਸ਼ਨਲਿਸਟ ਨੇ। ਜਦੋਂ ਵੀ ਬਾਹਰ ਤੋਂ ਕੋਈ ਅਟੈਕ ਹੁੰਦਾ ਹੈ, ਤਾਂ ਯੂਨਿਟੀ ਬਣਾ ਕੇ ਇੱਕ ਦੂਜੇ ਨਾਲ ਖੜ੍ਹਦੇ ਹਨ, ਚਾਹੇ ਉਹ ਪ੍ਰੋਟੈਸਟ ਹੋਵੇ ਜਾਂ ਇਨਫਲੇਸ਼ਨ। ਪਰ ਜਦੋਂ ਵਾਰ ਦੀ ਗੱਲ ਆਉਂਦੀ ਹੈ, ਇਰਾਨ ਦੀ ਜਨਤਾ ਕਹਿੰਦੀ ਹੈ ਕਿ ਅਸੀਂ ਅਮਰੀਕਾ, ਇਜ਼ਰਾਈਲ ਦੇ ਸਾਹਮਣੇ ਨਹੀਂ ਝੁਕਾਂਗੇ, ਚਾਹੇ ਸਾਨੂੰ ਸਿਰ ਕਿਉਂ ਨਾ ਕਟਾਉਣਾ ਪਵੇ। ਆਖਿਰ ਵਿੱਚ ਇਰਾਨ ਜਾਣਦਾ ਹੈ ਕਿ ਉਹ ਸੁਪਰ ਪਾਵਰ ਨਹੀਂ, ਪਰ ਉਹ ਕਿਸੇ ਵੀ ਸੁਪਰ ਪਾਵਰ ਨੂੰ ਟੱਕਰ ਜ਼ਰੂਰ ਪਹੁੰਚਾਉਣ ਦਾ ਜਜ਼ਬਾ ਰੱਖਦਾ ਹੈ, ਤੇ ਉਹ ਵੀ ਮਿਡਲ ਈਸਟ ਵਿੱਚ, ਜਿੱਥੇ ਇੱਕ ਵਾਰ ਵਾਰ ਇੱਕ ਗਲੋਬਲ ਆਇਲ ਕ੍ਰਾਈਸਿਸ ਦਾ ਸਬੱਬ ਬਣ ਸਕਦੀ ਹੈ। ਤੇ ਨਾਲ ਹੀ ਜਿਹਦੇ ਕੋਲ ਹਾਰਨ ਲਈ ਕੁਝ ਨਹੀਂ ਹੁੰਦਾ, ਉਸ ਨੂੰ ਡਰ ਕਿਸ ਚੀਜ਼ ਦਾ? ਹੁਣ ਗੱਲ ਕਰਦੇ ਹਾਂ ਕਿ ਇਸ ਵਿੱਚ ਇੰਡੀਆ ਦਾ ਕੀ ਸਟੈਂਡ ਹੈ। ਵਰਲਡ ਵਾਰ ਟੂ ਤੋਂ ਬਾਅਦ ਇੰਡੀਆ ਨੇ ਆਪਣੀ ਫੋਰਨ ਪਾਲਿਸੀ ਨੂੰ ਨਾਨ ਅਲਾਈਨਡ ਮੂਵਮੈਂਟ ਤੇ ਪ੍ਰਿੰਸੀਪਲ ਤੇ ਰੱਖਿਆ। ਇਸ ਦਾ ਮਤਲਬ ਹੈ ਨਾ ਕਿਸੇ ਦੇ ਬਲੋਕ ਵਿੱਚ ਜਾ ਕੇ ਤੇ ਨਾ ਕਿਸੇ ਦੇ ਸਪੋਰਟ ਵਿੱਚ। ਫਿਰ ਉੱਨੀ ਸੌ ਸੰਤਾਲੀ ਤੋਂ ਬਾਅਦ ਇੰਡੀਆ ਨੇ ਪਹਿਲਾਂ ਇਜ਼ਰਾਈਲ ਨੂੰ ਰਿਕੋਗਨਾਈਜ਼ ਨਹੀਂ ਕੀਤਾ, ਕਿਉਂਕਿ ਇੰਡੀਆ ਪੈਲਸਤੀਨ ਕਾਊਸ ਦੇ ਨਾਲ ਖੜ੍ਹਾ ਸੀ। ਸਾਲ ਉੱਨੀ ਸੌ ਬਾਨਵੇਂ ਵਿੱਚ ਇੰਡੀਆ ਨੇ ਇਜ਼ਰਾਈਲ ਦੇ ਡਿਪਲੋਮੈਟਿਕ ਰਿਲੇਸ਼ਨ ਥੋੜ੍ਹੇ ਥੋੜ੍ਹੇ ਐਸਟੈਬਲਿਸ਼ ਹੋਣੇ ਸ਼ੁਰੂ ਹੋ ਗਏ। ਪਰ ਪਿਛਲੇ ਕੁਝ ਸਮੇਂ ਵਿੱਚ ਇੰਡੀਆ ਨੇ ਇਜ਼ਰਾਈਲ ਨਾਲ ਡਿਫੈਂਸ, ਐਗਰੀਕਲਚਰ ਤੇ ਇੰਟੈਲੀਜੈਂਸੀ ਦੇ ਫੀਲਡ ਵਿੱਚ ਬਹੁਤ ਸਟਰੋਂਗ ਰਿਸ਼ਤਾ ਬਣਾ ਲਿਆ ਹੈ। ਦੂਜੇ ਪਾਸੇ ਇਰਾਨ ਨਾਲ ਇੰਡੀਆ ਦਾ ਰਿਸ਼ਤਾ ਸ਼ੁਰੂ ਤੋਂ ਹੀ ਵਧੀਆ ਰਿਹਾ ਹੈ। ਫਿਰ ਉੱਨੀ ਸੌ ਪੰਜਾਹ 'ਚ ਇੰਡੀਆ ਇਰਾਨ ਕਲਚਰ, ਐਨਰਜੀ ਤੇ ਟ੍ਰੇਡ ਰਿਸ਼ਤੇ ਮਜ਼ਬੂਤ ਹੋ ਗਏ। ਇਰਾਨ ਇੰਡੀਆ ਲਈ ਤੇਲ ਦਾ ਵੱਡਾ ਸੋਰਸ ਬਣ ਗਿਆ। ਨਾਲ ਹੀ ਚਬਾਰ ਪੋਰਟ ਪ੍ਰੋਜੈਕਟ ਵਿੱਚ ਦੋਨਾਂ ਦੇਸ਼ਾਂ ਨੇ ਪਾਰਟਨਰ ਬਣ ਗਏ, ਜੋ ਚਾਈਨਾ ਪਾਕਿਸਤਾਨ ਦੇ ਗਵਾਦਰ ਪੋਰਟ ਦਾ ਜਵਾਬ ਸੀ। ਪਰ ਇਰਾਨ ਇਜ਼ਰਾਈਲ ਦੀ ਦੁਸ਼ਮਣੀ 'ਚ ਇੰਡੀਆ ਬੈਲੈਂਸ ਬਣਾ ਕੇ ਖੜ੍ਹਾ ਹੈ।
ਇਹ ਇੱਕ ਪਾਸੇ ਨਹੀਂ ਜਾ ਰਿਹਾ। ਇੱਕ ਪਾਸੇ ਇੰਡੀਆ ਇਸਰਾਈਲ ਤੋਂ ਮਿਸਾਈਲ ਸਿਸਟਮ, ਡਰੋਨ, ਰਡਾਰ ਲੈ ਰਿਹਾ ਹੈ ਅਤੇ ਦੂਜੇ ਪਾਸੇ ਇਰਾਨ ਤੋਂ ਸਸਤਾ ਕਰੂਡ ਆਇਲ ਮਿਲ ਰਿਹਾ ਹੈ। ਜਦੋਂ ਸਾਲ ਦੋ ਹਜ਼ਾਰ ਦਸ ਵਿੱਚ ਅਮਰੀਕਾ ਨੇ ਇਰਾਨ ਦੇ ਪਾਬੰਦੀਆਂ ਲਾਈਆਂ ਤੇ ਇੰਡੀਆ ਦੇ ਉੱਪਰ ਵੀ ਪ੍ਰੈਸ਼ਰ ਆਇਆ। ਫਿਰ ਇੰਡੀਆ ਨੇ ਡਿਪਲੋਮੈਟਿਕ ਸਮਾਰਟ ਅਪਰੋਚ ਲਈ ਅਤੇ ਆਇਲ ਇੰਪੋਰਟ ਘਟਾ ਦਿੱਤਾ, ਪਰ ਚਬਹਾਰ ਪ੍ਰੋਜੈਕਟ ਵਿੱਚ ਇਨਵੋਲਵਮੈਂਟ ਬਣਾਈ ਰੱਖੀ। ਸਾਲ ਦੋ ਹਜ਼ਾਰ ਵੀਹ ਵਿੱਚ ਇੰਡੀਆ ਇਸਰਾਈਲ ਦੇ ਰਿਲੇਸ਼ਨ ਗੋਲਡਨ ਫੇਜ਼ ਵਿੱਚ ਆ ਗਏ, ਜਦੋਂ ਪ੍ਰਾਈਮ ਮਿਨਿਸਟਰ ਮੋਦੀ ਨੇ ਇਸਰਾਈਲ ਦਾ ਹਿਸਟੋਰੀਕਲ ਵਿਜ਼ਿਟ ਕੀਤਾ ਤੇ ਮਿਲਟਰੀ ਟੈਕਨੋਲੋਜੀ ਵਿੱਚ ਇੰਡੀਆ ਨੇ ਇਸਰਾਈਲ ਤੋਂ ਡੀਲਸ ਫਾਈਨਲਾਈਜ਼ ਕੀਤੀਆਂ। ਅੱਜ ਸਾਲ ਦੋ ਹਜ਼ਾਰ ਪੱਚੀ ਵਿੱਚ ਜਦੋਂ ਇਰਾਨ ਇਸਰਾਈਲ ਵਾਰ ਦੀ ਅੱਗ ਲੱਗ ਚੁੱਕੀ ਹੈ, ਤਾਂ ਇੰਡੀਆ ਇੱਕ ਨਿਊਟਰਲ ਸਟੈਂਸ ਰੱਖ ਰਿਹਾ ਹੈ। ਭਾਰਤ ਨੇ ਦੋਨਾਂ ਦੇਸ਼ਾਂ ਨੂੰ ਅਪੀਲ ਕੀਤੀ ਕਿ ਸ਼ਾਂਤੀ ਬਣਾਓ। ਤਾਂ ਦੋਸਤੋ, ਇਹ ਸੀ ਇਰਾਨ ਇਸਰਾਈਲ ਦੇ ਯੁੱਧ ਦੀ ਪੂਰੀ ਕਹਾਣੀ। ਵੀਡੀਓ ਕਿਵੇਂ ਦੀ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜਰੂਰ ਦੱਸਿਓ।